ਗੁਰੂ ਸੱਤ ਨਾਮੁ ਵਾਹਿਗੁਰੂ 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 ਵੇਖਿਓ ਬਚਾ ਕੇ ਤੇ ਗੱਲ ਬੱਲੇ ਪਤਰਾ ਦਿਨ ਇੱਥੇ ਕੜਾ ਜੇ ਸਕਤੀ ਬੋਲੇ ਨੁਗੋ ਚਾਲੇ ਹਾ ਨੁਗੋ ਚਾਲੇ ਸਤ ਸਰਯਾ ਕਾਲੂ ਬੋਲੇ ਸੋ ਨਿਹਾਲ ਸਤਯਾ ਕਾਲੂ ਸਤ ਸ੍ਰੀ ਅਕਾਲ ਸੋਨਿਹਾਲ ਸਤ ਸ੍ਰੀ ਅਕਾਲ ਬੋਲੇ ਸੋਨਿਹਾਲ ਸਤ ਸ੍ਰੀ ਅਕਾਲ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਤਾਂ ਮਸਰ ਮਾਰ ਚੜ੍ਹ